ਠੋਕ ਕੇ ਸਪੋਰਟ ਕਰੂੰਗੀ, ਜਿਹਨੇ ਆਉਣਾ ਆ ਜਾਵੇ, ਚੈਲੰਜ ਕਰਦੀ ਆ, ਜਿੱਥੇ ਵੀ ਟੱਕਰ ਨਾ ਟੱਕਰ ਲਵੇ। ਪਰ ਯਾਰ ਸਿੰਘ ਧਾਲੀਵਾਲ ਖੋਜ ਖਬਰ ਦੇ ਮਗਰ ਕੌਣ ਆ?
ਮੇਰੇ ਘਰ ਵਾਲੇ ਨੇ ਮਜਬੂਰ ਕੀਤਾ ਵੀ ਮੇਰੇ ਘ- ਮੇਰੇ ਭਰਾ ਨਾਲ ਨਜਾਇਜ਼ ਸੰਬੰਧ ਬਣਾਉਣ ਤੇ ਮਜਬੂਰ ਕਰਦਾ ਸੀ।
ਉਹ ਕਿਹਨੂੰ ਦੇ ਦੇ ਜਾ ਕੇ ਤੇਰੇ ਆਖਰ ਇਤਨਾ
ਕਰ ਬਸ ਕਰ, ਰੋ ਨਾ, ਤੇਰਾ ਸਾਰਾ ਕੋਈ ਬਣ ਜੂਗਾ।
ਮੇਰੀ ਗਾੜੀ ਦਾ ਕੀ ਲੱਗਣਾ?
ਰੋ ਨਾ,
ਮੇਰੀ ਗਾੜੀ ਦਾ ਕੀ ਲੱਗਣਾ ਕਿ ਮੈਨੂੰ ਦਸ ਸਾਲ ਹੋ ਗਏ।
ਕੋਈ ਨਾ ਬਰਾਤ।
ਮੈਨੂੰ ਜਿਹੜਾ ਨੇ ਭੰਨਤਾ, ਮੈਂ ਕਿੱਦਾਂ ਹੀ ਹੋ ਗਿਆ ਜੀ।
ਤੇਰਾ ਬੱਚਾ
ਬਣਾਉਣ ਤੇ ਮਜਬੂਰ ਕਰਦਾ ਸੀ ਤੇ ਮੈਂ ਉਹਦੇ ਤੇ ਉਹਨੂੰ ਮਨਾ ਕਰਤਾ ਵੀ ਮੈਂ ਨਹੀਂ, ਇਹ ਕੁਝ ਨਹੀਂ ਕਰਨਾ। ਤੇ ਉਹਨੇ ਮੈਨੂੰ ਇਹ ਮਨਾ ਕਰਨ ਦੇ ਬਾਵਜੂਦ ਵੀ ਉਹਨੇ ਮੈਨੂੰ ਸਪਰੇਅ ਪਿਲਾਉਣ ਦੀ ਜ਼ਬਰਦਸਤੀ ਕੀਤੀ। ਉਸ ਤੋਂ ਬਾਅਦ ਇਹ ਮੇਰੇ ਘਰ ਦੇ ਮੈਨੂੰ
ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋਵੋਗੇ Zameen To Awaz ਤੇ ਇਹ ਸਿੱਧੀ ਰਿਪੋਰਟ, ਜੋ ਕਿ ਮਸਲਾ ਤੁਸੀਂ ਥੋੜ੍ਹੇ ਦਿਨ ਪਹਿਲਾਂ ਹੀ ਦੇਖਿਆ ਹੋਵੇਗਾ ਖੋਜ ਖਬਰ ਟੀਵੀ ਦੇ ਉੱਪਰ ਗੁਲਜ਼ਾਰ ਸਿੰਘ ਧਾਲੀਵਾਲ ਦੀ ਰਿਪੋਰਟ। ਉਸ ਵਿੱਚ ਤੁਸੀਂ ਨੇ ਦੇਖਿਆ ਹੋਵੇਗਾ ਕਿ ਜੋ ਇਹ ਮਾਤਾ ਤੇ ਉਹਨਾਂ ਦਾ ਪੁੱਤਰ ਰੋ ਕੇ ਕਹਾਣੀ ਦੱਸ ਰਹੇ ਨੇ ਵੀ ਸਾਡੀ ਇਹ ਮਾਤਾ ਕਹਿ ਰਹੀ ਹੈ ਕਿ ਮੇਰੀ ਨੂੰਹ ਮੇਰੇ ਪੋਤੇ ਨੂੰ ਲੈ ਕੇ ਚਲੀ ਗਈ ਹੈ ਤੇ ਇਹਨਾਂ ਦਾ ਕਹਿਣਾ ਕਿ ਮੇਰੀ ਪਤਨੀ ਮੇਰੇ ਨਾਲ ਧੱਕਾ ਕਰ ਰਹੀ ਹੈ। ਉਸ ਦੇ ਸੰਬੰਧ ਵਿੱਚ ਅੱਜ ਇੱਕ ਹੋਰ ਨਵੀਂ ਵੀਡੀਓ ਸਾਹਮਣੇ ਆਈ ਹੈ, ਜੋ ਕਿ ਇਹਨਾਂ ਦੀ ਪਤਨੀ ਦੀ ਹੈ। ਉਹਨਾਂ ਦੇ ਦੱਸਣ ਅਨੁਸਾਰ ਪਤਾ ਲੱਗਿਆ ਕਿ ਇਹ ਸਿੱਧਾ ਸਿੱਧਾ ਸਰਾਸਰ ਝੂਠ ਬੋਲ ਰਿਹਾ। ਇਹਨਾਂ ਨੇ ਮੇਰੇ ਨਾਲ ਬਹੁਤ ਹੀ ਜ਼ੁਲਮ ਕੀਤਾ ਤੇ ਮੇਰੇ ਨਾਲ ਧੱਕੇਸ਼ਾਹੀ ਹੁੰਦੀ ਰਹੀ ਹੈ ਤੇ ਮੇਰੇ ਨਾਲ ਕੁੱਟਮਾਰ ਕਰਦੇ ਰਹੇ ਨੇ। ਇਹ ਵੀਡੀਓ ਦੇਖ ਕੇ ਤੁਸੀਂ ਸਭ ਕੁਝ ਸਮਝ ਜਾਓਗੇ। ਵੀਡੀਓ ਨੂੰ ਪੂਰੀ ਦੇਖਿਓ ਤੇ ਵੀਡੀਓ ਨੂੰ ਸ਼ੇਅਰ ਵੀ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇਹ ਵੀਡੀਓ ਪੂਰੀ ਦੇਖ ਕੇ ਤੁਹਾਨੂੰ ਪੂਰੀ ਜਾਣਕਾਰੀ ਮਿਲੇਗੀ ਕਿ ਇਹਨਾਂ ਦਾ ਆਪਸ ਵਿੱਚ ਕੀ ਰੌਲਾ ਹੈ, ਕੀ ਗੱਲਬਾਤ ਹੈ। ਇਹਨਾਂ ਦਾ ਕੋਰਟ ਕੇਸ ਵੀ ਚੱਲਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਉਹਨਾਂ ਦਾ ਕਹਿਣਾ ਹੈ ਕਿ ਗੁਲਜ਼ਾਰ ਸਿੰਘ ਧਾਲੀਵਾਲ ਨੇ ਗਲਤ ਰਿਪੋਰਟ ਲਾਈ ਆ, ਪਹਿਲਾਂ ਸਾਡਾ ਪੱਖ ਨਹੀਂ ਜਾਣਿਆ। ਇਹ ਵੀਡੀਓ ਤੁਸੀਂ ਸਾਰੀ ਧਿਆਨ ਨਾਲ ਸੁਣਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਇਹਨਾਂ ਦੇ ਦੱਸਣ ਅਨੁਸਾਰ ਪਤਾ ਲੱਗਿਆ ਕਿ ਇਹਨਾਂ ਦਾ ਜੋ ਕੋਰਟ ਵਿੱਚ ਕੇਸ ਚੱਲਦਾ, ਉਸ ਤੋਂ ਬਾਅਦ ਇਹਨਾਂ ਦੀ ਪੂਰੀ ਗੱਲਬਾਤ ਇਸ ਪਰਿਵਾਰ ਨਾਲ ਹੁੰਦੀ ਰਹੀ ਆ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਵੀਡੀਓ ਨੂੰ ਸ਼ੇਅਰ ਵੀ ਕਰਨਾ। ਇਹਨਾਂ ਵੱਲੋਂ ਦੱਸਿਆ ਗਿਆ ਕਿ ਜੋ ਮੇਰੇ ਨਾਲ ਮੇਰੇ ਘਰ ਵਾਲੇ ਵੱਲੋਂ ਗਲਤ ਹਰਕਤਾਂ ਕੀਤੀਆਂ ਜਾਂਦੀਆਂ ਤੀਆਂ, ਜੋ ਮੈਨੂੰ ਕਿਸ ਦੂਸਰੇ ਇਨਸਾਨ ਨਾਲ ਗਲਤ ਹਰਕਤਾਂ ਕਰਨ ਵਾਸਤੇ ਮਜਬੂਰ ਕਰਕੇ ਸੀ, ਉਹ ਇਹ ਆਪ ਆਪਣੇ ਮੂੰਹ ਰਾਹੀਂ ਦੱਸ ਰਹੀ ਆ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸਾਡੇ ਚੈਨਲ ਦਾ ਇਸ ਵੀਡੀਓ ਨਾਲ ਕੋਈ ਨਿੱਜੀ ਸੰਬੰਧ ਨਹੀਂ ਹੈਗਾ। ਅਸੀਂ ਸਿਰਫ ਇਹ ਰਿਪੋਰਟ ਨੈੱਟ ਉੱਪਰ ਹੀ ਸੁਣੀ ਆ ਤੇ ਤੁਹਾਡੇ ਸਾਹਮਣੇ ਲਿਆਂਦੀ ਹੈ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਸ਼ੁਕਰੀਆ।
ਧੀਆਂ ਦਾ ਭੰਡੀ ਪ੍ਰਚਾਰ ਕੀਤਾ ਜਾ ਰਿਹਾ। ਉਹ ਰਾਜਨੀਤੀ ਕੀ ਆ ਤੇ ਕੌਣ ਕਰ ਰਿਹਾ, ਕਿਵੇਂ ਕਰ ਰਿਹਾ, ਆਉਣ ਵਾਲੇ ਸਮੇਂ ਦੇ ਵਿੱਚ ਦੱਸਾਂਗੇ ਤੁਹਾਨੂੰ। ਗੁਲਜ਼ਾਰ ਸਿੰਘ ਧਾਲੀਵਾਲ ਖੋਜ ਖਬਰ ਦੇ ਮਗਰ ਕੌਣ ਆ, ਰਾਜਨੀਤਿਕ ਬੰਦਾ ਕੌਣ ਆ, ਕਿਉਂ ਕੌਣ ਇਹ ਕੰਮ ਕਰ ਰਿਹਾ। ਸੋ ਉਹਨੂੰ ਇਹ ਆ ਵੀ ਹਰਪ੍ਰੀਤ ਹੈਗੀ ਆ ਜਿਹੜੀ, ਉਹ ਦਬ ਜੂਗੀ, ਉਹ ਮਤਲਬ ਕਿ ਇਹ ਤੁਸੀਂ ਭੁਲੇਖਾ ਛੱਡ ਦੋ ਵੀ ਹਰਪ੍ਰੀਤ ਦਬਣ ਦਬਾਉਣ ਵਾਲਿਆਂ ਚੋਂ ਆ। ਮੈਂ ਚੈਲੰਜ ਕਰਦੀ ਆ, ਤੁਸੀਂ ਮੋਢੇ ਤੇ ਧਰ ਕੇ ਚਲਾਉਂਦੇ, ਸਿੱਧਾ ਚਲਾਓ, ਪਤਾ ਤੁਹਾਨੂੰ ਫੇਰ ਲੱਗ ਜੂ। ਮੈਂ ਸਿੱਧੀ ਚਲਾਈ ਆ ਤੇ ਚਲਾਉਂਦੀ ਰਹੂੰਗੀ। ਪਹਿਲਾਂ ਵੀ ਤੁਸੀਂ ਨੇ ਮਤਲਬ ਕਿ ਲਹਿਰੇ ਗਾਗੇ ਦੇ ਵਿੱਚ ਮੋਢੇ ਤੇ ਧਰ ਕੇ ਚਲਾਈ ਆ ਤੇ ਹੁਣ ਵੀ ਤੁਸੀਂ ਮੋਢੇ ਤੇ ਧਰ ਕੇ ਚਲਾ ਰਹੇ ਹੋ। ਤੁਸੀਂ ਸਾਹਮਣੇ ਆ ਜਾਓ, ਬਹੁਤ ਵਧੀਆ ਰਹੋਗੇ, ਨਹੀਂ ਆਪਦੀ ਬਿਆਨਾਂ ਦੇ ਵਿੱਚ ਤੁਸੀਂ ਆਪ ਫਸ ਜਾਓਗੇ। ਸੋ ਇਸ ਕਰਕੇ ਇਸ ਭੈਣ ਦਾ ਮੈਂ ਦੋ ਹਜ਼ਾਰ ਚੌਵੀ ਦੇ ਵਿੱਚ ਆਈ ਸੀ, ਪਰ ਹੁਣ ਠੋਕ ਕੇ ਸਪੋਰਟ ਕਰੂੰਗੀ। ਜਿਹਨੇ ਆਉਣਾ ਆ ਜਾਵੇ, ਚੈਲੰਜ ਕਰਦੀ ਆ, ਜਿੱਥੇ ਵੀ ਟੱਕਰ ਨਾ ਟੱਕਰ ਲਵੇ। ਪਰ ਆਏ ਭੰਡੀ ਪ੍ਰਚਾਰ ਕਰਨ ਨਾਲ ਸਾਡਾ ਭੰਡੀ ਪ੍ਰਚਾਰ ਨਹੀਂ ਹੁੰਦਾ ਹੈਗਾ। ਸੋ ਸਾਥੀਓ, ਪੰਜਾਬ ਦੇ ਲੋਕੋ ਜਾਗ ਜਾਓ। ਕੁਝ ਕੁ ਜਿਹੜੇ ਪੱਤਰਕਾਰ ਅਖੌਤੀ ਪੱਤਰਕਾਰ ਨੇ, ਇਹ ਅਖੌਤੀ ਪੱਤਰਕਾਰਾਂ ਤੋਂ ਬਚੋ, ਇਹ ਕਿਉਂਕਿ ਤੁਹਾਨੂੰ ਸੋਸ਼ਲ ਮੀਡੀਆ ਤੇ ਕੁਝ ਹੋਰ। ਹਾਂਜੀ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ ਸਾਥੀਓ, ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਧੂਰੀ। ਸੋ ਸਾਥੀਓ, ਇੱਕ ਮਾਨਸਾ ਦੀ ਵੀਡੀਓ ਦੇਖੀ ਆ ਇੱਕ ਮੇਰੇ ਭਰਾ ਦੀ, ਜੋ ਖੋਜ ਖਬਰ ਚੈਨਲ ਦੇ ਉੱਤੇ ਚੱਲ ਰਹੀ ਆ, ਗੁਲਜ਼ਾਰ ਸਿੰਘ ਧਾਲੀਵਾਲ ਨੇ ਚਲਾਈ ਆ ਖਬਰ, ਜਿਹਦੇ ਵਿੱਚ ਪ੍ਰੇਮ ਸਿੰਘ ਜੋ ਸਾਡੀ ਜਥੇਬੰਦੀ ਦਾ ਆਗੂ ਆ, ਉਹਦਾ ਭੰਡੀ ਪ੍ਰਚਾਰ ਕੀਤਾ ਜਾ ਰਿਹਾ। ਇੱਕ ਸਾਡੀ ਭੈਣ ਨਾਲ ਨਾਲ ਜੋੜ ਕੇ ਭੰਡੀ ਪ੍ਰਚਾਰ ਕੀਤਾ ਜਾ ਰਿਹਾ। ਸੋ ਪਹਿਲਾਂ ਤਾਂ ਮੈਂ ਤੁਹਾਨੂੰ ਉਹ ਵੀਡੀਓ ਦਿਖਾਉਣਾ ਚਾਹੁੰਦੀ ਆ ਤਾਂ ਜੋ ਤੁਹਾਡੇ ਧਿਆਨ ਦੇ ਵਿੱਚ ਆ ਗਏ ਆ ਜਾਵੇ ਕਿਹੜੇ ਮਸਲੇ ਦੀ ਗੱਲ ਕਰਦੇ। ਜਿਹੜੀ ਹੁਣ ਅਸਲ ਸੱਚਾਈ ਆ, ਉਹ ਸੱਚਾਈ ਤੁਹਾਡੇ ਸਾਹਮਣੇ ਲਿਆਉਂਦੇ ਆ। ਆ ਭੈਣ ਬੈਠੀ ਆ ਸੁਖਵਿੰਦਰ ਕੌਰ, ਜਿਹੜੀ ਇਸ ਭਰਾ ਦੀ ਪਤਨੀ ਆ, ਉਹ ਮਾਤਾ ਬੈਠੀ ਆ ਤੇ ਆ ਬੱਚਾ ਬੈਠਾ। ਸੋ ਇਹਨਾਂ ਦੀ ਵਿਆਖਿਆ ਸੁਣੇ ਬਗੈਰ ਹੀ ਸੋਸ਼ਲ ਮੀਡੀਆ ਤੇ ਜਿਹੜਾ ਭੰਡੀ ਪ੍ਰਚਾਰ ਕੀਤਾ ਗਿਆ, ਪ੍ਰੇਮ ਨਾਲ ਜੋੜ ਕੇ ਇਸ ਭੈਣ ਨੂੰ ਨਾਲ ਜੋੜਿਆ ਗਿਆ। ਇਸ ਭੈਣ ਦਾ, ਸੁਖਵਿੰਦਰ ਕੌਰ ਦਾ ਕੇਸ ਆ ਜਿਹੜਾ ਉਹ ਦਸ ਸਾਲਾਂ ਤੋਂ ਚੱਲਦਾ ਆ ਰਿਹਾ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਸੁਖਵਿੰਦਰ ਕੌਰ ਭੈਣ ਸਾਡੇ ਕੋਲੇ ਆਈ ਸੀਗੀ ਚੱਲ ਕੇ, ਜਿਹਨੇ ਸਾਨੂੰ ਐਫੀਡੈਵਿਟ ਵੀ ਦਿੱਤਾ ਤੇ ਅਸੀਂ ਦੋਨੇ ਧਿਰਾਂ ਨੂੰ ਇਕੱਠਾ ਵੀ ਕੀਤਾ। ਇਕੱਠਾ ਕਰਕੇ ਦੋਨੇ ਧਿਰਾਂ ਦੀ ਗੱਲਬਾਤ ਸੁਣੀ। ਇਹਨਾਂ ਦੀ ਗੱਲਬਾਤ ਨਾ ਸਿਰੇ ਚੜਨ ਕਾਰਨ ਇਹ ਜਿਹੜਾ ਹੈਗਾ ਕੇਸ ਦੇ ਰਾਹ ਪੈ ਗਏ, ਕਿਉਂਕਿ ਕੇਸ ਤਾਂ ਇਹਨਾਂ ਦਾ ਪਹਿਲਾਂ ਤੋਂ ਹੀ ਚੱਲ ਰਿਹਾ ਸੀ, ਦਸ ਸਾਲਾਂ ਦਾ ਚੱਲਦਾ ਆ ਰਿਹਾ, ਕੋਈ ਅੱਜ ਦਾ ਨਹੀਂ ਚੱਲਦਾ ਆ ਰਿਹਾ। ਸੋ ਇਹਦਾ ਵਿਆਖਿਆ ਜਿਹੜੀ ਹੈਗੀ ਹੈ ਤਾਂ ਸੁਣੇ ਬਗੈਰ ਹੀ ਸੁਣਨ ਦੇ ਵਿੱਚ ਆਇਆ ਜਿਹੜੀ ਗੱਲਬਾਤ ਭੈਣ ਨੇ ਰੱਖੀ ਆ ਵੀ ਇਹ ਪੱਤਰਕਾਰਾਂ ਨੇ ਮੈਨੂੰ ਬਲੈਕਮੇਲ ਕੀਤਾ। ਉਹ ਆਪਾਂ ਭੈਣ ਦੇ ਮੂੰਹੋਂ ਸੁਣਦੇ ਆ ਵੀ ਕੀ ਗੱਲਬਾਤ ਹੋਈ ਆ, ਕੀ ਕਹਾਣੀ ਹੋਈ ਆ, ਮੈਨੂੰ ਦੁਬਾਰੇ ਬੁਲਾਇਆ ਗਿਆ, ਕੀ ਕਾਰਨ ਹੋਇਆ ਜਿਹੜਾ ਇਹ ਵਿਵਾਦਾਂ ਦੇ ਵਿੱਚ ਇੰਨਾ ਮਸਲਾ ਜਿਹੜਾ ਹੈਗਾ ਭਖਿਆ ਖਾੜਾ, ਉਹ ਵੀ ਸੋਸ਼ਲ ਮੀਡੀਆ ਤੇ ਭੰਡੀ ਪ੍ਰਚਾਰ ਕੀਤਾ। ਹਾਂਜੀ ਭੈਣ ਜੀ ਸੁਖਵਿੰਦਰ ਕੌਰ, ਹਾਂਜੀ ਆ ਤੁਸੀਂ ਦੱਸੋ ਹੱਡ ਬੀਤੀ ਆਪਦੀ।
ਵਾਹਿਗੁਰੂ ਜੀ ਖਾਲਸਾ। ਮੇਰਾ ਨਾਮ ਸੁਖਵਿੰਦਰ ਹੈ। ਮੇਰਾ ਪਤੀ ਜਿਹੜਾ ਸੋਸ਼ਲ ਮੀਡੀਆ ਤੇ ਜਿਹੜਾ ਪ੍ਰਚਾਰ ਕਰ ਰਿਹਾ ਹੈਗਾ, ਉਹ ਬਿਲਕੁਲ ਗਲਤ ਆ ਜੀ। ਤੇ ਮੈਂ ਦਸ ਸਾਲਾਂ ਤੋਂ ਹੀ ਮੇਰਾ ਕੋਰਟ ਕੇਸ ਚੱਲ ਰਿਹਾ ਤੇ ਦੋ ਹਜ਼ਾਰ ਨੌ ਵਿੱਚ ਮੇਰੀ ਮੈਰਿਜ ਹੋਈ ਸੀ ਤੇ ਮੈਨੂੰ ਇਹਨਾਂ ਨੇ ਤੇ ਮੈਂ ਉਹਦੇ ਤੇ ਉਹਨੂੰ ਮਨਾ ਕਰਤਾ ਵੀ ਮੈਂ ਨਹੀਂ ਇਹ ਕੁਝ ਨਹੀਂ ਕਰਨਾ, ਤੇ ਉਹਨੇ ਮੈਨੂੰ ਇਹ ਮਨਾ ਕਰਨ ਦੇ ਬਾਵਜੂਦ ਵੀ ਉਹਨੇ ਮੈਨੂੰ ਸਪਰੇਅ ਪਿਲਾਉਣ ਦੀ ਜ਼ਬਰਦਸਤੀ ਕੀਤੀ। ਉਸ ਤੋਂ ਬਾਅਦ ਇਹ ਮੇਰੇ ਘਰ ਦੇ ਮੈਨੂੰ ਇਹ ਮੈਨੂੰ ਇਹ ਦੱਸ ਦੇਣ ਵੀ ਇਹ ਕਹਿ ਰਹੇ ਨੇ ਵੀ ਗੋਲੀਆਂ ਖਵਾਉਂਦੇ ਰਹੀ ਆ ਸਾਨੂੰ, ਤੇ ਮੈਂ ਨਾ ਤਾਂ ਇਹ ਮੈਨੂੰ ਪਰਿਵਾਰ ਬਾਹਰ ਜਾਣ ਦਿੰਦਾ ਸੀ ਤੇ ਨਾ ਹੀ ਕੋਈ ਇਹ ਮੈਨੂੰ ਉਰਾ ਪਰਾਂ ਕਿਤੇ ਇਕੱਲੀ ਨੂੰ ਬੈਠਣ ਦਿੰਦਾ ਸੀ। ਤਾਂ ਤਾਂ- ਜਾਂ ਤਾਂ ਮੈਨੂੰ ਇਹਦਾ ਪ੍ਰੂਫ ਦੇ ਦੇਣ ਇਹ ਵੀ ਗੋਲੀਆਂ ਮੈਂ ਕਿੱਥੋਂ ਲਿਆਂਦੀ, ਜਾਂ ਬਾਕੀ ਪਰਿਵਾਰ ਮਰ ਗਿਆ ਸੀ ਇਹਨਾਂ ਦਾ ਵੀ ਮੈਂ ਗੋਲੀਆਂ ਪਾ ਦਿੰਦੀ ਸੀ ਇਹਨਾਂ ਨੂੰ। ਤੇ ਇੱਕ ਗੱਲ ਵੀ ਜਿਹੜਾ ਪ੍ਰੇਮ ਤੇ ਮੇਰੇ ਖਿਲਾਫ ਉਹ ਕਰ ਰਹੇ ਆ, ਇਲਜ਼ਾਮ ਲਾ ਰਹੇ ਆ, ਜਾਂ ਤਾਂ ਇਹ ਉਹਨਾਂ ਦਾ ਪ੍ਰੂਫ ਦੇ ਦੇਣ, ਨਹੀਂ ਤਾਂ ਫਿਰ ਮੈਂ ਪ੍ਰੂਫਾਂ ਦੇ ਨਾਲ ਸਾਰਿਆਂ ਦੀ ਕਾਰਵਾਈ ਕਰਵਾਉਂਗੀ ਇਹਨਾਂ ਤੇ।